ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਕਿਸਾਨ ਭਰਾਵਾਂ ਨੂੰ। ਤੇ ਅੱਜ ਬੂਟਿਆਂ ਨੂੰ ਦਵਾਈ ਪਾਉਣ ਡਏ ਜੀ ਨਾਸ਼ਪਤੀ ਦੇ ਬਾਗ ਨੂੰ। ਇਹ ਤੁਹਾਨੂੰ ਦੱਸਦੇ ਹਾਂ ਕਿਹੜੀ ਦਵਾਈ ਪਾਉਣ ਡਏ ਆ ਤੇ ਕਿੰਨੀ ਕਿੰਨੀ ਡੋਜ਼ ਪਾਉਣ ਡਏ ਆ। ਆਹ ਬਾਗ ਆ ਜੀ ਨਾਸ਼ਪਤੀ ਦਾ ਆਪਣਾ, ਗਾੜੀ ਮਿਰਚ ਆ ਵਿੱਚ, ਆਹ ਅਮਰੂਦ ਆ ਨਾਲ ਤਰਵੀਂ। ਤੇ ਆਲੇ ਨਾਲੋਂ ਨਾਲ ਹੀ ਗੋਡੀ ਜਾਂਦੇ ਆ। ਪੂਰੀ ਥੱਲਿਓਂ ਡੂੰਘੀ ਜਿਹੜੀ ਗਿੱਲੀ ਮਿੱਟੀ ਆ, ਵੇਖ ਲਓ ਨਿਕਲੀ ਆਉਂਦੀ ਆ। ਪਾ ਕੇ ਦਵਾਈ ਪਹਿਲੋਂ ਗੋਡਿਆ ਕਰ, ਦਵਾਈ ਪਾ ਕੇ ਉੱਪਰੋਂ ਫੇਰ ਨਾਲ ਦੀ ਨਾਲ ਹੀ ਗੋਡਣ ਡਏ ਆ। ਤੇ ਹੁਣ ਬਰਸਾਤਾਂ ਦਾ ਮੌਸਮ ਆ, ਹੁਣ ਜਿਨ੍ਹਾਂ ਦਿਨਾਂ ਵਿੱਚ ਕਈ ਭਰਾ ਵੀਟਾਵੈਕਸ ਵੀ ਪਾਉਂਦੇ ਆ। ਤੇ ਪਰ ਤੁਹਾਨੂੰ ਦੱਸਦੇ ਆ ਸਾਰਾ ਕਿ ਅਸੀਂ ਨਾ ਵੀਟਾਵੈਕਸ ਕਾਫੀ ਅਗਲਾ ਨਾ ਅਸੀਂ ਪਾਉਂਦੇ ਰਹੇ ਪਹਿਲਾਂ, ਪਰ ਵੀਟਾਵੈਕਸ ਨੇ ਉਹ ਰਿਜ਼ਲਟ ਨਹੀਂ ਦਿੱਤੇ। ਵੀਟਾਵੈਕਸ ਵੀ ਪਾਉਂਦੇ ਰਹੇ ਆ, ਐਲੀਅਟ ਵੀ ਪਾਉਂਦੇ ਰਹੇ, ਨਹੀਂ ਤੇ ਸਭ ਤੋਂ ਵਧੀਆ ਦਵਾਈ ਐਲੀਅਟ ਹੁੰਦੀ ਆ ਬਾਗਾਂ ਵਾਸਤੇ, ਜੜ੍ਹ ਵਾਸਤੇ। ਕਹਿੰਦੇ ਕਿ ਮਰੇ ਬੂਟੇ ਨੂੰ ਤੋੜਨ ਵਾਲੀ ਗੱਲ ਆ, ਪਰ ਸਾਨੂੰ ਉਹਨੇ ਵੀ ਨਹੀਂ ਰਿਜ਼ਲਟ ਦਿੱਤਾ। ਤੇ ਹੁਣ ਅਸੀਂ ਜਿਹੜੀ ਦਵਾਈ ਪਾਉਂਦੇ ਆ, ਇਹਨੇ ਹਿਸਾਬ ਨਾਲ ਨਾ ਸਾਡੇ ਕਈ ਬੂਟੇ ਇਹੋ ਜਿਹੇ ਕਿ 99% ਹੀ ਖਤਮ ਹੋਣ ਵਾਲੀ ਕਗਾਰ ਤੇ ਸੀ, ਤੇ ਉਹ ਬੂਟੇ ਸਾਡੇ ਹਰੇ ਕਰਤੇ ਆ। ਇਹ ਦਵਾਈ ਆ ਜੀ ਇੱਕ ਤੇ ਆਪਣੀ ਆ ਸੰਜੀਵਨੀ, ਆਹ ਲਓ ਜੀ, IPL ਦੀ, ਤੇ ਇੱਕ ਜੀ ਫਸਲ ਰਕਸ਼ਕ, ਇਹ ਵੀ IPL ਦੀ ਟਰੈਕ। ਤੇ ਇਹਦੀ ਜਿਹੜੀ ਡੋਜ਼ ਆ, ਇਹ ਅਸੀਂ ਪਾਉਂਦੇ ਆ ਪ੍ਰਤੀ ਬੂਟੇ ਨੂੰ 50-50 ਗ੍ਰਾਮ, ਇੱਕ ਬੂਟੇ ਨੂੰ 50-50 ਗ੍ਰਾਮ ਦੇ ਹਿਸਾਬ ਨਾਲ ਪਾ ਕੇ ਤੇ ਨਾਲ ਦੀ ਨਾਲ ਹੀ ਇਹਦੀ ਗੋਡੀ ਕਰੀ ਜਾਂਦੇ ਆ ਉੱਪਰੋਂ। ਪਹਿਲਾਂ ਵੀ ਗੋਡੀ ਕੀਤੀ ਆ, ਕਿਉਂਕਿ ਆ ਪਿੱਛੇ ਵੀ ਮੀਂਹ ਮਾਂਹ ਪੈਂਦੇ ਰਹੇ, ਘਾਹ ਘੂਹ ਚੜ੍ਹਿਆ ਸੀ ਤੇ ਇੱਕ ਵਾਰ ਵਾਹ ਕੇ ਰੀਝ ਨਾਲ ਗੋਡੀ ਕਰਤੀ ਆ। ਗੋਡੀ ਕਰਨ ਤੋਂ ਬਾਅਦ ਹੁਣ 50 ਗ੍ਰਾਮ ਟ੍ਰਾਈਕੋਡਰਮਾ, 50 ਗ੍ਰਾਮ ਸੂਡੋਮੋਨਾਸ ਇੱਕ ਬੂਟੇ ਨੂੰ ਪਾਉਂਦੇ ਆ। ਦੋਵੇਂ ਰਲਾ ਲਈਆਂ। ਜੇ ਦੋਵਾਂ ਦੀ ਗੱਲ ਕਰੀਏ ਤੇ ਇੱਕ ਬੂਟੇ ਨੂੰ 100 ਗ੍ਰਾਮ ਦਵਾਈ ਜਾਂਦੀ ਆ। ਤੇ ਇਹਨਾਂ ਦਿਨਾਂ 'ਚ ਉਂਝ ਜ਼ਿਆਦਾਤਰ ਤੇ ਆਪਾਂ ਪਾਉਂਦੇ ਆ ਵੀਟਾਵੈਕਸ। ਚਲੋ ਆਹ ਮਿਰਚ ਲਾਈ ਅਸੀਂ ਬਾਗ ਦੇ ਵਿੱਚ ਗਾੜੀ। ਇੱਧਰ ਉੱਪਰ ਵਾਲੀ ਬਾਗ 'ਚ ਤਾਂ ਮੱਕੀ ਸੀ ਤਾਂ ਨੂੰ। ਤੇ ਜਿਵੇਂ ਵੀਟਾਵੈਕਸ ਪਾਉਂਦੇ, ਪਰ ਅਸੀਂ ਵੇਖਿਆ ਕਿ ਜਿਹੜਾ ਕੈਮੀਕਲ ਆ ਨਾ, ਉਹ ਬਿਲਕੁਲ ਅਸੀਂ ਹੁਣ ਬੰਦ ਕੀਤਾ। ਜੇ ਜ਼ਿਆਦਾ ਜ਼ਰੂਰਤ ਪਵੇ ਫਿਰ ਵਰਤੀਦਾ, ਨਹੀਂ ਤੇ ਆਹ ਜੀ ਟ੍ਰਾਈਕੋਡਰਮਾ ਤੇ ਸੂਡੋਮੋਨਾਸ, ਇਹਦੇ ਏਡੇ ਟੌਪ ਦੇ ਰਿਜ਼ਲਟ ਆ ਕਿ ਇਸ ਵਾਰ ਨਾ ਸਾਡਾ ਨਾ, ਹਾਂ, ਫਰਵਰੀ ਤੋਂ, 10 ਕੁ ਫਰਵਰੀ ਤੋਂ ਬਾਅਦ, 15 ਫਰਵਰੀ ਤੋਂ ਬਾਅਦ ਬਾਗ ਪੱਤੇ ਕੱਢਣ ਲੱਗ ਪੈਂਦਾ। ਤੇ ਦੋ ਬੂਟੇ ਸਾਡੇ ਇਹੋ ਜਿਹੇ ਸੀਗੇ, ਉਹ ਨਾ ਬੂਟੇ ਐ ਪੱਤੇ ਕੱਢੇ ਨਹੀਂ ਤੇ ਕਾਲੇ ਹੋ ਗਏ ਸੀ ਬੂਟੇ ਬਿਲਕੁਲ। ਤੇ ਅਸੀਂ ਉਹਨੂੰ ਐਲੀਅਟ ਵੀ ਪਾ ਕੇ ਵੇਖ ਲਈ, ਵੀਟਾਵੈਕਸ ਵੀ ਪਾ ਕੇ ਵੇਖ ਲਈ, ਰਿਡੋਮਿਲ ਗੋਲਡ ਵੀ ਪਾ ਕੇ ਵੇਖ ਲਈ, ਬਹੁਤ ਕੁਝ ਕਰਕੇ ਵੇਖਿਆ, ਪਰ ਸਾਨੂੰ ਉਹਨੇ ਕੋਈ ਰਿਜ਼ਲਟ ਨਹੀਂ ਦਿੱਤਾ। ਤੇ ਰਿਜ਼ਲਟ ਨਹੀਂ ਦਿੱਤਾ ਜਦੋਂ, ਤੇ ਅਸੀਂ ਫਿਰ ਉਸ ਤੋਂ ਬਾਅਦ ਇਹਨੂੰ ਦੂਸਰਾ ਪਾਈ ਹੀ, ਚਲੋ ਟ੍ਰਾਈਕੋਡਰਮਾ ਸੂਡੋਮੋਨਾਸ ਅਸੀਂ ਪਹਿਲਾਂ ਵਰਤਦੇ ਹਾਂ, ਪਰ ਅਸੀਂ ਫਿਰ ਬੂਟੇ ਦੀ ਪੂਰੀ ਗੌਰ ਕਰਕੇ ਨਾ 50-50 ਗ੍ਰਾਮ ਪ੍ਰਤੀ ਬੂਟੇ ਨੂੰ ਇੱਕ ਬੂਟੇ ਦੇ ਮੁੱਢ ਨਾਲ ਇੱਕ ਵਾਰ ਪਵਾ ਕੇ, ਇਹ ਗੱਲ ਆ ਕੋਈ ਜਦੋਂ ਫਰਵਰੀ ਦੇ ਵਿੱਚ ਬੂਟੇ ਚੱਲੇ ਨਹੀਂ, ਕਾਲੇ ਹੋ ਗਏ, ਤੇ ਮਾਰਚ ਦੇ ਵਿੱਚ, 1 ਕੀ ਮਾਰਚ ਦੇ ਲਾਗੇ ਅਸੀਂ ਉਹਨਾਂ ਨੂੰ ਰੀਝ ਨਾਲ ਪਵਾ ਕੇ ਗੋਡੀ ਕਰਾਈ। ਏਕੜ 50-50 ਗ੍ਰਾਮ ਟ੍ਰਾਈਕੋਡਰਮਾ ਸੁਡੋਮੋਨਾਸ ਇਹੋ ਵਰਤਦੇ ਹੁੰਦੇ ਅਸੀਂ, IPL ਦੀ ਸੰਜੀਵਨੀ ਤੇ ਫਸਲ ਰਕਸ਼ਕ। ਉਹ ਪਾ ਕੇ ਤੇ ਅਸੀਂ ਇਹਨੂੰ ਰੀਝ ਨਾਲ ਨਵ੍ਹਾਇਆ ਸਿਰ ਤੋਂ ਲੈ ਕੇ ਪੈਰਾਂ ਤੱਕ ਬੂਟਿਆਂ ਨੂੰ, ਦੋ ਤਿੰਨ ਬੂਟੇ ਇਹੋ ਜਿਹੇ। ਤੇ ਉਸ ਤੋਂ ਬਾਅਦ ਫੇਰ ਇੱਕ ਵਾਰ ਘੋਲ ਕੇ ਪਾਣੀ ਦੇ ਵਿੱਚ ਦਵਾਈ ਤੇ ਫੇਰ ਮੁੱਢਾਂ ਦੇ ਨਾਲ ਪਾਈ, ਪਾ ਕੇ ਡਰਿੰਚਿੰਗ ਕੀਤੀ। ਤੇ ਉਸ ਤੋਂ ਬਾਅਦ ਪੰਜਾਂ ਪੰਜਾਂ ਦਿਨਾਂ ਦੇ ਫਰਕ ਨਾਲ ਅਸੀਂ ਚਾਰ ਐਪਲੀਕੇਸ਼ਨਾਂ ਦਿੱਤੀਆਂ ਸੀ, ਦੋ ਮੁੱਢ ਦੇ ਵਿੱਚ ਤੇ ਦੋ ਸਪਰੇਅ ਦੇ ਵਿੱਚ, ਦੋ ਹੀ ਮੁੱਢ ਨਾਲ ਤੇ ਦੋ ਹੀ ਨਾਲ ਸਪਰੇਵਾਂ ਕਰਤੀਆਂ ਟ੍ਰਾਈਕੋਡਰਮਾ ਸੁਡੋਮੋਨਾਸ ਦੀਆਂ। ਤੇ ਐਡੇ ਉਹਨਾਂ ਸਿਰੇ ਰਿਜ਼ਲਟ ਦਿੱਤੇ ਆ ਜੀ ਕਿ ਹੁਣ ਅਸੀਂ ਐਲੀਅਟ ਵੀ ਪਾ ਕੇ ਵੇਖ ਲਈ, ਵੀਟਾਵੈਕਸ ਵੀ ਪਾ ਕੇ ਵੇਖ ਲਈ, ਰਿਡੋਮਿਲ ਗੋਲਡ ਵੀ ਪਾ ਕੇ ਵੇਖ ਲਈ, ਪਰ ਬੂਟੇ ਨਹੀਂ ਹੋ ਗਏ ਸਿਰੇ ਲੱਗਦੇ, ਤੁਰਦਾ ਹੀ ਨਹੀਂ ਬੂਟਾ, ਉਹ ਸਗੋਂ ਹੀ ਖਰਾਬ ਹੁੰਦਾ ਜਾਂਦਾ ਹੈ ਬੂਟਾ। ਹੁਣ ਆਹ ਬਾਗ ਵੇਖੋ, ਆਹ ਬਾਗ ਸਾਡਾ ਨਾ ਪਹਿਲੇ ਸਾਲ ਹੀ ਬਹੁਤ ਖਰਾਬ ਹੋਇਆ, ਪਰ ਜੋ ਕਮਾਲ ਹੁਣ ਬਾਗ ਤੁਰਿਆ ਵਧੀਆ, ਚਲੋ ਵਾਹਿਗੁਰੂ ਜੀ ਨੇ ਕੀਤੀ ਕਿਰਪਾ ਇਹ। ਪਰ ਇਹ ਬਥੇਰੀਆਂ ਦਵਾਈਆਂ ਪਾ ਕੇ ਵੇਖ ਲਈਆਂ ਤੇ ਪਰ ਜੋ ਰਿਜ਼ਲਟ ਟ੍ਰਾਈਕੋਡਰਮਾ ਸੁਡੋਮੋਨਾਸ ਦੇ, ਉਹ ਟ੍ਰਾਈਕੋਡਰਮਾ ਤੇ ਸੁਡੋਮੋਨਾਸ ਦੇ ਰਿਜ਼ਲਟ ਆ। ਆਹ ਵੇਖੋ ਬਾਗ ਹੁਣ ਪੂਰਾ ਐਂ ਵਧੀਆ, ਬਾਬੇ ਨਾਨਕ ਜੀ ਦੀ ਮਿਹਰ ਹੋਈ ਹੈ, ਪੂਰਾ ਵਧੀਆ ਬਾਗ, ਵਾਹਿਗੁਰੂ ਜੀ ਨੇ ਕਿਰਪਾ ਕੀਤੀ ਆ। ਤੇ ਬਥੇਰਾ ਕੁਝ ਪਾ ਕੇ ਵੇਖ ਲਿਆ, ਪਰ ਜਿਹੜੇ ਰਿਜ਼ਲਟ ਇਹਨਾਂ ਦਵਾਈਆਂ ਦੇ ਟ੍ਰਾਈਕੋਡਰਮਾ ਤੇ ਸੁਡੋਮੋਨਾਸ ਦੇ, ਉਹ ਰਿਜ਼ਲਟ ਕਿਸੇ ਦਵਾਈ ਦਾ ਨਹੀਂ ਹੈਗਾ ਬਾਗ ਦੇ ਵਿੱਚ ਖਾਸ ਕਰਕੇ। ਤੇ ਬਹੁਤ ਹੀ ਸਿਰਾ ਰਿਜ਼ਲਟ ਆ ਜੀ। ਤੇ ਅੱਜ ਅਸੀਂ ਪਵਾਉਂਦੇ ਹਾਂ, ਗੋਡੀ ਇਹਦੀ ਕਰਾਉਂਦੇ, ਨਾਲ ਨਾਲ ਇੱਕ ਗੋਡੀ ਅੱਗੇ ਕਰਤੀ ਸੀ। ਤੇ ਇਸ ਵਾਰ ਇਹਨੂੰ ਫਲ ਕਾਫੀ ਆਇਆ ਬਾਗ ਨੂੰ, ਪਰ ਅਸੀਂ ਫਲ ਇਹਦਾ ਰੱਖਿਆ ਨਹੀਂ ਇਸ ਵਾਰ, ਅਗਲੇ ਸਾਲ ਤੋਂ ਇਹਦਾ ਫਲ ਲਵਾਂਗੇ। ਹੁਣ ਆਹ ਬੂਟੇ ਵੇਖੋ, ਬੂਟੇ ਤੇ ਪੂਰੇ ਟੌਪ ਦੇ ਵਾਹਿਗੁਰੂ ਜੀ ਦੀ ਕਿਰਪਾ ਨਾਲ, ਤੇ ਅਗਲੇ ਸਾਲ ਤੋਂ ਇਹਦਾ ਫਲ ਲਵਾਂਗੇ। ਐਤਕੀਂ ਦੋ ਚਾਰ ਬੂਟੇ ਅਸੀਂ ਛੱਡੇ ਸੀ, ਪੂਰਾ ਵਧੀਆ ਫਲ ਆਇਆ ਟੌਪ ਦਾ। ਤੇ ਵੇਖੋ ਜੀ, ਤੇ ਇਹੋ ਹੀ ਆ ਕਿ ਜਿਹੜੇ ਹੁਣ ਬੂਟੇ ਲਾਉਣ ਦੀ ਰੁੱਤ ਆ, ਜਿੱਥੇ ਬੂਟੇ ਵੀ ਆਪਾਂ ਨਵੇਂ ਲਾਉਣੇ ਆ, ਉੱਥੇ ਵੀ ਪ੍ਰਤੀ ਬੂਟਾ 50-50 ਗ੍ਰਾਮ ਟ੍ਰਾਈਕੋਡਰਮਾ ਸੁਡੋਮੋਨਾਸ ਆਪਾਂ ਪਾ ਦਈਏ ਤੇ ਨਾਲ ਜੇ ਕੋਈ ਦਿੱਕਤ ਆਵੇ ਉਹਦੀ ਸਪਰੇਅ ਕਰ ਦਈਏ ਤੇ ਬਹੁਤ ਹੀ ਸਿਰਾ ਰਿਜ਼ਲਟ ਦਿੰਦੇ ਜੀ। ਨਹੀਂ ਤੇ ਇਹਨਾਂ ਦਿਨਾਂ 'ਚ ਜ਼ਿਆਦਾਤਰ ਆਪਾਂ ਵੀਟਾਵੈਕਸ ਪਾਉਂਦੇ ਹਾਂ, ਪਰ ਅਸੀਂ ਵੀਟਾਵੈਕਸ ਦੀ ਬਜਾਏ ਇਹ ਪਾਉਂਦੇ ਹਾਂ ਜੀ, ਕਿਉਂ ਇਹਦੇ ਰਿਜ਼ਲਟ ਹੀ ਬਹੁਤ ਸਿਰਾ ਜੀ। ਧੰਨਵਾਦ ਜੀ।